ਸਾਲ 1930 ਦੇ ਵਿੱਚ ਕੈਨੇਡਾ ਦੇ ਵਿੱਚ ਤਹਿਲਕਾ ਮਚ ਜਾਂਦਾ ਹੈ, ਕਿਉਂਕਿ ਨਾਰਥ ਕੈਨੇਡਾ ਦਾ ਇੱਕ ਪਿੰਡ ਜਾਂ ਕਹੀਏ ਇੱਕ ਕਬੀਲਾ ਰਾਤੋਂ ਰਾਤ ਗਾਇਬ ਹੋ ਜਾਂਦਾ ਹੈ। ਇਹ ਪਿੰਡ ਆਖਰ ਕਿਵੇਂ ਰਾਤੋਂ ਰਾਤ ਗਾਇਬ ਹੋ ਗਿਆ, ਇਸ ਦੀ ਕਹਾਣੀ ਕਿਸੇ ਨੂੰ ਵੀ ਨਹੀਂ ਪਤਾ ਲੱਗਦੀ। ਪਰ ਇਹ ਜਦੋਂ ਖਬਰ ਬਾਹਰ ਆਉਂਦੀ ਹੈ, ਇਹ ਖਬਰ ਬਾਹਰ ਆਉਂਦਿਆਂ ਹੀ ਕੈਨੇਡਾ ਦੇ ਜਿਹੜੇ ਹੋਰ ਦੂਰ ਦਰਾਰ ਦੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਵੀ ਡਰ ਪੈਦਾ ਹੋ ਜਾਂਦਾ ਹੈ ਕਿ ਰਾਤੋਂ ਰਾਤ ਕਿਤੇ ਉਹਨਾਂ ਦਾ ਪਿੰਡ ਵੀ ਨਾ ਗਾਇਬ ਹੋ ਜਾਵੇ। ਸੋ ਕੀ ਸੀ ਇਸ ਪਿੰਡ ਦੇ ਗਾਇਬ ਹੋਣ ਦਾ ਰਾਜ, ਕਿ ਅੱਜ ਤੱਕ ਇਹਨਾਂ ਲੋਕਾਂ ਦਾ ਕੁਝ ਪਤਾ ਲੱਗਿਆ ਜਾਂ ਨਹੀਂ? ਸੋ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਤੁਹਾਨੂੰ ਕੱਲੀ ਕੱਲੀ ਡਿਟੇਲ ਮਿਲ ਜਾਵੇਗੀ। ਅਸੀਂ ਜਿਹੜੇ ਪਿੰਡ ਦੀ ਗੱਲ ਕਰ ਰਹੇ ਹਾਂ, ਇਹ ਨਾਰਥ ਕੈਨੇਡਾ ਦੇ ਅੰਜੀਕੂਨਾ ਝੀਲ ਦੇ ਕਿਨਾਰੇ ਵਸਿਆ ਹੋਇਆ ਸੀ। ਇਹ ਪਿੰਡ ਦੇ ਵਿੱਚ ਐਸਕੀਮੋ ਜਨਜਾਤੀ ਜਾਂ ਕਹੀਏ ਐਸਕੀਮੋ ਕਬੀਲੇ ਦੇ ਲੋਕ ਰਹਿੰਦੇ ਸਨ। ਇਹਨਾਂ ਦੀ ਆਬਾਦੀ ਉਸ ਸਮੇਂ 100 ਤੋਂ ਲੈ ਕੇ 150 ਦੇ ਨੇੜੇ ਤੇੜੇ ਸੀ ਅਤੇ ਝੀਲ ਦੇ ਵਿੱਚੋਂ ਮੱਛੀਆਂ ਫੜ ਕੇ ਆਪਣਾ ਜੀਵਨ ਬਸਰ ਕਰਦੇ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸਾਰਾ ਜਿਹੜਾ ਇਲਾਕਾ ਸੀ, ਉਹ ਸੰਘਣੇ ਜੰਗਲਾਂ ਦੇ ਨਾਲ ਘਿਰਿਆ ਹੋਇਆ ਸੀ ਤੇ ਉੱਥੇ ਛੋਟੇ-ਛੋਟੇ ਕਬੀਲੇ ਰਹਿੰਦੇ ਸਨ ਤੇ ਇਹਨਾਂ ਕਬੀਲਿਆਂ ਦੇ ਆਪਸ ਦੇ ਵਿੱਚ ਕੋਈ ਵਧੀਆ ਸੰਬੰਧ ਵੀ ਨਹੀਂ ਸਨ। ਹਾਲਾਂਕਿ ਕਈ ਸ਼ਿਕਾਰੀ ਇਸ ਝੀਲ ਦੇ ਉੱਪਰ ਸ਼ਿਕਾਰ ਕਰਨ ਦੇ ਲਈ ਆਉਂਦੇ, ਜਦੋਂ ਉਹਨਾਂ ਨੂੰ ਰਾਤ ਹੋ ਜਾਂਦੀ ਤਾਂ ਉਹ ਐਸਕੀਮੋ ਕਬੀਲੇ ਵਾਲੇ ਲੋਕਾਂ ਦੇ ਕੋਲ ਜਾ ਕੇ ਰਾਤ ਨੂੰ ਠਹਿਰ ਜਾਂਦੇ ਤੇ ਅਗਲੇ ਦਿਨ ਸਵੇਰ ਉੱਠ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ। ਇਸ ਤਰ੍ਹਾਂ ਹੀ ਨਵੰਬਰ 1930 ਦੇ ਵਿੱਚ ਜੋਈ ਨਾਮ ਦਾ ਇੱਕ ਸ਼ਿਕਾਰੀ ਨਾਰਥ ਕੈਨੇਡਾ ਦੇ ਇਸ ਪਿੰਡ ਦੇ ਕੋਲੇ ਸ਼ਿਕਾਰ ਕਰਨ ਦੇ ਲਈ ਗਿਆ। ਉਸ ਸਮੇਂ ਇੱਥੇ ਬਹੁਤ ਜ਼ਿਆਦਾ ਠੰਡ ਸੀ ਤੇ ਚਾਰੇ ਪਾਸੇ ਬਰਫ਼ ਜੰਮੀ ਹੋਈ ਸੀ ਤੇ ਜੋਈ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਸ਼ਿਕਾਰ ਕਰਨ ਦੇ ਵਿੱਚ ਲੇਟ ਹੋ ਗਿਆ। ਉਸ ਨੂੰ ਸ਼ਿਕਾਰ ਕਰਦੇ ਹੋਏ ਸ਼ਾਮ ਹੋ ਗਈ ਤੇ ਉਸ ਨੇ ਝੀਲ ਦੇ ਕਿਨਾਰੇ ਵਸੇ ਹੋਏ ਐਸਕੀਮੋ ਪਿੰਡ ਦੇ ਵਿੱਚ ਰਾਤ ਨੂੰ ਠਹਿਰਨ ਦਾ ਮਨ ਬਣਾ ਲਿਆ। ਪਰ ਜਿੱਦਾਂ ਹੀ ਜੋਈ ਇਸ ਕਬੀਲੇ ਦੇ ਨੇੜੇ ਨੂੰ ਜਾ ਰਿਹਾ ਸੀ, ਉਸ ਦੀ ਜਿਹੜੀ ਬੇਚੈਨੀ ਸੀ ਉਹ ਵੱਧਦੀ ਜਾ ਰਹੀ ਸੀ। ਉਸ ਦੀ ਬੇਚੈਨੀ ਦਾ ਕਾਰਨ ਇਹ ਸੀ ਕਿ ਝੀਲ ਦੇ ਕਿਨਾਰੇ ਵਸੇ ਹੋਏ ਇਸ ਪਿੰਡ ਜਾਂ ਕਹੀਏ ਇਸ ਕਬੀਲੇ ਦੇ ਵਿੱਚੋਂ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਾਈ ਦੇ ਰਹੀ ਸੀ, ਜਦ ਕਿ ਉਹ ਜਦੋਂ ਪਹਿਲਾਂ ਇਹ ਪਿੰਡ ਵੱਲ ਨੂੰ ਜਾਂਦਾ ਸੀ ਤਾਂ ਉਸ ਨੂੰ ਲੋਕਾਂ ਦੀਆਂ ਤੇ ਪਾਲਤੂ ਜਾਨਵਰਾਂ ਦੀਆਂ ਆਵਾਜ਼ਾਂ ਅਕਸਰ ਹੀ ਆਉਣ ਲੱਗ ਜਾਂਦੀਆਂ ਸਨ। ਜੋਈ ਜਿਵੇਂ ਹੀ ਇਹ ਕਬੀਲੇ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਉਹ ਦੇਖਦਾ ਹੈ ਕਿ ਪੂਰੇ ਦਾ ਪੂਰਾ ਕਬੀਲਾ ਹੀ ਖਾਲੀ ਪਿਆ ਹੈ ਤੇ ਉੱਥੇ ਰਹਿਣ ਵਾਲੇ ਲੋਕ ਗਾਇਬ ਹੋ ਚੁੱਕੇ ਨੇ। ਘਰਾਂ ਦੇ ਅੰਦਰ ਕੋਈ ਵੀ ਇਨਸਾਨ ਨਹੀਂ ਸੀ ਤੇ ਘਰਾਂ ਦੇ ਬਾਹਰ ਜਿਹੜੇ ਪਾਲਤੂ ਜਾਨਵਰ ਉਹਨਾਂ ਦੇ ਰੱਖੇ ਹੁੰਦੇ ਸਨ, ਗਾਵਾਂ, ਮੱਝਾਂ, ਉਹ ਵੀ ਗਾਇਬ ਹੋ ਚੁੱਕੀਆਂ ਸਨ। ਜੋਈ ਨੇ ਦੇਖਿਆ ਕਿ ਕਈ ਘਰਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਬਾਹਰ ਅਸਮਾਨ ਦੇ ਵਿੱਚ। ਜਦੋਂ ਉਸ ਨੇ ਉਹ ਘਰਾਂ ਦੇ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਖਾਣਾ ਪੱਕ ਰਿਹਾ ਸੀ, ਪਰ ਖਾਣਾ ਜਾਂ ਖਾਣੇ ਨੂੰ ਪਕਾਉਣ ਵਾਲਾ ਕੋਈ ਵੀ ਇਨਸਾਨ ਉੱਥੇ ਨਹੀਂ ਸੀ ਤੇ ਚੁੱਲ੍ਹੇ ਦੇ ਉੱਪਰ ਰੱਖਿਆ ਹੋਇਆ ਖਾਣਾ ਜਲ ਚੁੱਕਿਆ ਸੀ ਤੇ ਝੋਪੜੀ ਦੇ ਅੰਦਰ ਰੱਖੇ ਉਹਨਾਂ ਦੇ ਸਿਲਾਈ ਵਾਲੇ ਕੱਪੜੇ ਵੀ ਬਿਲਕੁਲ ਉਸੇ ਤਰ੍ਹਾਂ ਹੀ ਪਏ ਹਨ, ਜਿਵੇਂ ਕੋਈ ਕੰਮ ਕਰਦਾ ਹੀ ਇੱਥੋਂ ਛੱਡ ਕੇ ਚਲਿਆ ਗਿਆ ਹੋਵੇ। ਇਹ ਹਾਲਾਤਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕਬੀਲੇ ਦੇ ਲੋਕ ਅਚਾਨਕ ਹੀ ਕਿਤੇ ਚਲੇ ਗਏ, ਕਿਉਂਕਿ ਜੇਕਰ ਉਹ ਪਲੈਨਿੰਗ ਕਰਕੇ ਜਾਂਦੇ ਤਾਂ ਨਾ ਤਾਂ ਉਹ ਇਸ ਤਰ੍ਹਾਂ ਦੇ ਨਾਲ ਆਪਣਾ ਖਾਣਾ ਪੱਕਦਾ ਹੋਇਆ ਛੱਡ ਕੇ ਜਾਂਦੇ ਤੇ ਨਾ ਹੀ ਇਸ ਤਰ੍ਹਾਂ ਆਪਣਾ ਖਿਲਰੇ ਹੋਏ ਸਮਾਨ ਨੂੰ ਛੱਡ ਕੇ ਜਾਂਦੇ। ਹੁਣ ਸਵਾਲ ਇਹ ਆਉਂਦਾ ਸੀ ਕਿ ਅਚਾਨਕ ਐਸਕੀਮੋ ਜਾਤੀ ਦੇ ਲੋਕ ਕਿਵੇਂ ਗਾਇਬ ਹੋ ਗਏ? ਕੀ ਉਹਨਾਂ ਦੇ ਨਾਲ ਕੋਈ ਲੁੱਟ ਖਸੁੱਟ ਹੋਈ ਹੈ ਜਾਂ ਉਹਨਾਂ ਦੇ ਉੱਪਰ ਕਿਸੇ ਸ਼ਿਕਾਰੀ ਜਾਨਵਰ ਨੇ ਹਮਲਾ ਕਰ ਦਿੱਤਾ ਹੈ? ਤੇ ਜਦੋਂ ਜੋਈ ਨੇ ਸਾਰੇ ਕਬੀਲੇ ਦਾ ਦੌਰਾ ਕੀਤਾ ਤਾਂ ਉਸ ਨੇ ਦੇਖਿਆ ਕਿ ਕੁਝ ਕੁੱਤੇ ਉਹਨਾਂ ਦੇ ਘਰਾਂ ਦੇ ਬਾਹਰ ਰੱਸੀ ਦੇ ਨਾਲ ਬੰਨ੍ਹੇ ਹੋਏ ਸਨ, ਪਰ ਉਹ ਕੁੱਤਿਆਂ ਦੀ ਮੌਤ ਹੋ ਚੁੱਕੀ ਸੀ। ਇਹਨਾਂ ਕੁੱਤਿਆਂ ਦੇ ਸਾਹਮਣੇ ਖਾਣਾ ਵੀ ਰੱਖਿਆ ਹੋਇਆ ਸੀਗਾ, ਪਰ ਇਹ ਕੁੱਤੇ ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਭੁੱਖ ਦੇ ਨਾਲ ਮਰ ਗਏ ਹੋਣ। ਇਸ ਕਬੀਲੇ ਤੋਂ ਕੁਝ ਮੀਟਰ ਦੀ ਦੂਰੀ ਤੇ ਇੱਕ ਟੋਆ ਪੱਟਿਆ ਹੋਇਆ ਸੀ, ਜਿਹੜਾ ਕਿ ਦੇਖਣ ਨੂੰ ਇੱਕ ਕਬਰ ਵਾਂਗੂ ਲੱਗ ਰਿਹਾ ਸੀ, ਪਰ ਉਹ ਵੀ ਅੰਦਰੋਂ ਖਾਲੀ ਸੀ।
ਜੋਈ ਨੂੰ ਲੱਗਿਆ ਕਿ ਇਸ ਕਬੀਲੇ ਦੇ ਨਾਲ ਜ਼ਰੂਰ ਕੁਝ ਨਾ ਕੁਝ ਬੁਰਾ ਹੋਇਆ ਹੈ ਤੇ ਉੱਥੇ ਉਸ ਦਾ ਰਾਤ ਨੂੰ ਰੁਕਣ ਦਾ ਬਿਲਕੁਲ ਵੀ ਮਨ ਨਾ ਮੰਨਿਆ। ਜੋਈ ਸਾਰੀ ਰਾਤ ਚੱਲਦਾ ਹੈ ਤੇ ਦਿਨ ਚੜ੍ਹਦੇ ਨੂੰ ਉਹ ਨਾਰਥ ਕੈਨੇਡਾ ਦੇ ਵਿੱਚ ਬਣੇ ਹੋਏ ਟੈਲੀਗ੍ਰਾਮ ਦੇ ਆਫਿਸ ਦੇ ਵਿੱਚ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਉਸਨੇ ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਦੇ ਨਾਲ ਸੰਪਰਕ ਕੀਤਾ। ਜੋਈ ਨੇ ਪੁਲਿਸ ਅਧਿਕਾਰੀ ਨੂੰ ਉਸ ਕਬੀਲੇ ਦੇ ਸਾਰੇ ਹਾਲ ਬਾਰੇ ਦੱਸਿਆ ਕਿ ਉੱਥੇ ਕੀ ਕੁਝ ਹੋਇਆ ਹੈ ਤੇ ਅਗਲੇ ਦਿਨ ਪੁਲਿਸ ਅਧਿਕਾਰੀ ਫੋਰਸ ਲੈ ਕੇ ਉਸ ਕਬੀਲੇ ਦੇ ਵਿੱਚ ਪਹੁੰਚ ਜਾਂਦੇ ਨੇ। ਅਗਲੇ ਦਿਨ ਕਬੀਲੇ ਦੇ ਵਿੱਚ ਪਹੁੰਚ ਕੇ ਪੁਲਿਸ ਅਧਿਕਾਰੀ ਵੀ ਹੈਰਾਨ ਹੋ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਕਬੀਲੇ ਦੇ ਉੱਪਰ ਕੋਈ ਹਮਲਾ ਹੋਇਆ ਹੈ ਜਿਸ ਦੇ ਵਿੱਚ ਇਹ ਸਾਰੇ ਲੋਕ ਮਾਰੇ ਗਏ, ਐਸਕੀਮੋ ਕਬੀਲੇ ਦੇ ਲੋਕ। ਪਰ ਉਸ ਸਮੇਂ ਪੁਲਿਸ ਦਾ ਇਹ ਸਾਰਾ ਸ਼ੱਕ ਗਾਇਬ ਵੀ ਹੋ ਜਾਂਦਾ ਹੈ, ਕਿਉਂਕਿ ਉਸ ਜਗ੍ਹਾ ਤੇ ਜਾਂ ਉਸ ਕਬੀਲੇ ਦੇ ਆਲੇ ਦੁਆਲੇ ਵੀ ਇੱਕ ਖੂਨ ਦੀ ਬੂੰਦ ਤੱਕ ਵੀ ਨਹੀਂ ਸੀ, ਕਿਉਂਕਿ ਜੇਕਰ ਕਬੀਲੇ ਦੇ ਉੱਪਰ ਕਿਸੇ ਤਰ੍ਹਾਂ ਦੇ ਨਾਲ ਹਮਲਾ ਹੋਇਆ ਹੁੰਦਾ ਤਾਂ ਉੱਥੇ ਮਾਰ ਕਟਾਈ ਦੇ ਜਾਂ ਖੂਨ ਦਾ ਕੋਈ ਨਾ ਕੋਈ ਨਿਸ਼ਾਨ ਤਾਂ ਜ਼ਰੂਰ ਮਿਲਦਾ, ਪਰ ਉਹ ਕਬੀਲੇ ਦੇ ਵਿੱਚ ਅਜਿਹੀ ਕਿਸੇ ਵੀ ਘਟਨਾ ਦਾ ਕੋਈ ਵੀ ਸਬੂਤ ਨਹੀਂ ਮਿਲਿਆ ਪੁਲਿਸ ਨੂੰ। ਇਸ ਤੋਂ ਬਾਅਦ ਪੁਲਿਸ ਨੇ ਕਬੀਲੇ ਦੇ ਲੋਕਾਂ ਨੂੰ ਲੱਭਣ ਦੇ ਲਈ ਇੱਕ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ, ਜਿਸ ਦੇ ਤਹਿਤ ਉਹਨਾਂ ਨੇ ਜੰਗਲ ਅਤੇ ਝੀਲ ਦੇ ਨੇੜੇ-ਤੇੜੇ ਦੇ ਇਲਾਕੇ ਦੇ ਵਿੱਚ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਜਾਂਚ ਦੇ ਦੌਰਾਨ ਪੁਲਿਸ ਨੇ ਬਰਫ਼ ਦੇ ਉੱਪਰ ਸਿਰਫ ਇੱਕ ਇਨਸਾਨ ਦੇ ਪੈਰਾਂ ਦੇ ਨਿਸ਼ਾਨ ਦੇਖੇ ਤੇ ਇਹ ਨਿਸ਼ਾਨ ਖੁਦ ਜੋਈ ਦੇ ਸਨ। ਇਸ ਦਾ ਮਤਲਬ ਇਹ ਸੀ ਕਿ ਇਹ ਕਬੀਲੇ ਦੇ ਲੋਕ ਖੁਦ ਚੱਲ ਕੇ ਬਾਹਰ ਨਹੀਂ ਗਏ, ਕਿਉਂਕਿ ਜੇਕਰ ਉਹ ਅਜਿਹਾ ਕਰਦੇ ਤਾਂ ਬਰਫ਼ ਦੇ ਉੱਪਰ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਜ਼ਰੂਰ ਬਣੇ ਹੁੰਦੇ। ਇਸ ਤੋਂ ਬਾਅਦ ਪੁਲਿਸ ਉਸ ਝੀਲ ਦੇ ਕਿਨਾਰੇ ਪਹੁੰਚਦੀ ਹੈ ਜਿੱਥੇ ਇਹ ਕਬੀਲੇ ਦੇ ਲੋਕਾਂ ਦੀ ਕਿਸ਼ਤੀ ਖੜੀ ਹੁੰਦੀ ਹੈ। ਪੂਰੀ ਝੀਲ ਬਰਫ਼ ਦੇ ਨਾਲ ਜੰਮੀ ਹੁੰਦੀ ਹੈ ਤੇ ਉਸ ਦੇ ਉੱਪਰ ਇੱਕ ਛੋਟੀ ਜਿਹੀ ਦਰਾਰ ਤੱਕ ਵੀ ਨਹੀਂ ਹੁੰਦੀ। ਇਸ ਦਾ ਮਤਲਬ ਇਹ ਸੀ ਕਿ ਕਬੀਲੇ ਦੇ ਲੋਕਾਂ ਨੂੰ ਮਾਰ ਕੇ ਝੀਲ ਦੇ ਵਿੱਚ ਨਹੀਂ ਸੁੱਟਿਆ ਜਾ ਸਕਦਾ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਝੀਲ ਦੇ ਉੱਪਰ ਜੰਮੀ ਬਰਫ਼ ਕਿਤੇ ਨਾ ਕਿਤੇ ਤਾਂ ਜ਼ਰੂਰ ਟੁੱਟੀ ਹੁੰਦੀ। ਪੁਲਿਸ ਜਿੰਨਾ ਇਹ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਇਹ ਮਾਮਲਾ ਉਨਾ ਹੀ ਜ਼ਿਆਦਾ ਉਲਝਦਾ ਜਾ ਰਿਹਾ ਸੀ। ਪੁਲਿਸ ਨੇ ਆਪਣੀ ਜਾਂਚ ਦੇ ਵਿੱਚ ਇਹ ਚੀਜ਼ ਪਤਾ ਲਗਾਈ ਕਿ ਇਹ ਕਬੀਲੇ ਦੇ ਲੋਕ ਜੋਈ ਦੇ ਆਉਣ ਤੋਂ 7 ਤੋਂ 8 ਦਿਨ ਪਹਿਲਾਂ ਹੀ ਇਹ ਪਿੰਡ ਜਾਂ ਕਹੀਏ ਇਸ ਕਬੀਲੇ ਨੂੰ ਛੱਡ ਕੇ ਜਾ ਚੁੱਕੇ ਸਨ, ਕਿਉਂਕਿ ਘਰਾਂ ਦੇ ਬਾਹਰ ਬੰਨੇ ਕੁੱਤਿਆਂ ਦੀ ਮੌਤ 1-2 ਦਿਨ ਦੇ ਵਿੱਚ ਨਹੀਂ ਬਲਕਿ ਇਹ ਹਫ਼ਤੇ ਤੋਂ ਭੁੱਖੇ ਸਨ, ਉਸ ਕਾਰਨ ਹੀ ਇਹਨਾਂ ਦੀ ਮੌਤ ਹੋਈ ਸੀ। ਘਰਾਂ ਦੇ ਅੰਦਰ ਚੁੱਲ੍ਹੇ ਦੇ ਉੱਪਰ ਜਲਿਆ ਪਿਆ ਖਾਣਾ ਤੇ ਲੱਕੜੀਆਂ ਦੇ ਵਿੱਚੋਂ ਨਿਕਲਦਾ ਧੂੰਆਂ ਇਸ ਗੱਲ ਵੱਲ ਇਸ਼ਾਰਾ ਕਰ ਰਿਹਾ ਸੀ ਕਿ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਜਲਦਬਾਜ਼ੀ ਦੇ ਵਿੱਚ ਗਏ ਨੇ। ਪੁਲਿਸ ਨੇ ਇਹ ਕਬੀਲੇ ਦੇ ਲੋਕਾਂ ਨੂੰ ਲੱਭਣ ਦੇ ਲਈ ਕਈ ਮਹੀਨਿਆਂ ਤੱਕ ਸਰਚ ਆਪਰੇਸ਼ਨ ਚਲਾਇਆ, ਪਰ ਜਦੋਂ ਉਹਨਾਂ ਦੇ ਹੱਥ ਕੁਝ ਨਾ ਲੱਗਿਆ ਤਾਂ ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਬੰਦ ਕਰ ਦਿੱਤਾ ਜਾਂ ਕਹੀਏ ਇਹ ਸਾਰੇ ਕੇਸ ਨੂੰ ਬੰਦ ਕਰ ਦਿੱਤਾ। ਉੱਥੇ ਹੀ ਨਾਰਥ ਕੈਨੇਡਾ ਦੇ ਇਸ ਪੂਰੇ ਕਬੀਲੇ ਦੇ ਗਾਇਬ ਹੋਣ ਦੀ ਖਬਰ ਜਦੋਂ ਕੈਨੇਡਾ ਦੇ ਅਖਬਾਰਾਂ ਦੇ ਵਿੱਚ ਛਪਦੀ ਹੈ ਤਾਂ ਹੋਰ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਡਰ ਜਾਂਦੇ ਨੇ। ਦੂਜੇ ਕਬੀਲਿਆਂ ਵਿੱਚ ਰਹਿਣ ਵਾਲੇ ਲੋਕ ਇਸ ਕਰਕੇ ਡਰ ਜਾਂਦੇ ਨੇ ਕਿ ਕਿਤੇ ਉਹਨਾਂ ਦਾ ਹਾਲ ਵੀ ਐਸਕੀਮੋ ਕਬੀਲੇ ਵਾਲਾ ਨਾ ਹੋਵੇ, ਉਹ ਵੀ ਰਾਤੋਂ ਰਾਤ ਗਾਇਬ ਨਾ ਹੋ ਜਾਣ। ਪਰ ਜਿਵੇਂ ਜਿਵੇਂ ਸਮਾਂ ਆਪਣੀ ਚਾਲ ਚੱਲਦਾ ਹੈ ਤਾਂ ਲੋਕ ਇਹ ਐਸਕੀਮੋ ਕਬੀਲੇ ਵਾਲੀ ਘਟਨਾ ਨੂੰ ਭੁੱਲ ਜਾਂਦੇ ਨੇ। ਪਰ ਇਹ ਘਟਨਾ ਤੋਂ 94 ਸਾਲ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੇ ਨਾਲ ਐਸਕੀਮੋ ਕਬੀਲੇ ਦੀ ਯਾਦ ਲੋਕਾਂ ਦੇ ਮਨ ਦੇ ਵਿੱਚ ਫਿਰ ਤੋਂ ਤਾਜ਼ਾ ਹੋ ਜਾਂਦੀ ਹੈ। ਸਾਲ 1984 ਦੇ ਵਿੱਚ ਰੋਜਰ ਬੀਅਰ ਅਤੇ ਨਾਈਜਲ ਨਾਮ ਦੇ ਦੋ ਲੇਖਕਾਂ ਨੇ ਇੱਕ ਕਿਤਾਬ ਲਿਖੀ। ਇਹ ਕਿਤਾਬ ਦਾ ਨਾਮ ਸੀ ਦਾ ਵਰਲਡ ਗ੍ਰੇਟੈਸਟ UFO mystery. ਇਹ ਕਿਤਾਬ ਦੇ ਵਿੱਚ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਹੋਏ UFO ਦੇ ਨਾਲ ਸੰਬੰਧਿਤ ਜਿਹੜੇ ਮਾਮਲੇ ਹੋਏ ਸਨ ਉਹਨਾਂ ਬਾਰੇ ਲਿਖਿਆ ਸੀ। ਇਹ ਲੇਖਕਾਂ ਨੇ ਆਪਣੀ ਕਿਤਾਬ ਦੇ ਵਿੱਚ ਐਸਕੀਮੋ ਕਬੀਲੇ ਦੇ ਗਾਇਬ ਹੋਣ ਦੀ ਕਹਾਣੀ ਵੀ ਲਿਖੀ ਸੀ। ਉਹਨਾਂ ਦਾ ਕਹਿਣਾ ਸੀ ਕਿ ਝੀਲ ਦੇ ਕਿਨਾਰੇ ਵਸਿਆ ਹੋਇਆ ਇਹ ਕਬੀਲੇ ਦੇ ਗਾਇਬ ਹੋਣ ਦਾ ਕਾਰਨ ਏਲੀਅਨ ਸਨ। ਇਹਨਾਂ ਨੇ ਦੱਸਿਆ ਕਿ ਇਹ ਆਪਣੇ ਆਰਟੀਕਲ ਨੂੰ ਲਿਖਣ ਦੇ ਲਈ ਉਹ ਝੀਲ ਦੇ ਕਿਨਾਰੇ ਗਏ ਸਨ ਜਿੱਥੇ ਐਸਕੀਮੋ ਕਬੀਲੇ ਦੇ ਲੋਕ ਪਹਿਲਾਂ ਰਿਹਾ ਕਰਦੇ ਸੀ। ਇਹਨਾਂ ਨੇ ਕਿਹਾ ਕਿ ਜਦੋਂ ਇਹ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਸਨ ਤਾਂ ਉੱਥੇ ਘੁੰਮਦਿਆਂ ਹੋਇਆਂ ਸਾਡੀ ਮੁਲਾਕਾਤ ਇੱਕ ਸ਼ਿਕਾਰੀ ਤੇ ਉਸਦੇ ਦੋ ਮੁੰਡਿਆਂ ਦੇ ਨਾਲ ਹੁੰਦੀ ਹੈ, ਜਿਹੜੇ ਅਕਸਰ ਹੀ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਦੇ ਲਈ ਇਸ ਝੀਲ ਕਿਨਾਰੇ ਆਉਂਦੇ ਸਨ ਤੇ ਇਹ ਸ਼ਿਕਾਰੀ ਉਹਨਾਂ ਨੂੰ ਦੱਸਦੇ ਨੇ ਕਿ ਇਹ ਝੀਲ ਦੇ ਕਿਨਾਰੇ ਅਕਸਰ ਹੀ ਅਜੀਬੋ-ਗਰੀਬ ਚੀਜ਼ਾਂ ਹਵਾ ਦੇ ਵਿੱਚ ਉੱਡਦੀਆਂ ਰਹਿੰਦੀਆਂ ਨੇ। ਇਹ ਇੱਕ ਪਲ ਦੇ ਲਈ ਹਵਾ ਦੇ ਵਿੱਚ ਨਜ਼ਰ ਆਉਂਦੀਆਂ ਨੇ ਤੇ ਅਗਲੇ ਹੀ ਪਲ ਗਾਇਬ ਹੋ ਜਾਂਦੀਆਂ ਨੇ। ਤੇ ਉਹ ਸ਼ਿਕਾਰੀਆਂ ਨੇ ਦਾਅਵਾ ਕੀਤਾ ਸੀ ਐਸਕੀਮੋ ਕਬੀਲੇ ਦੇ ਗਾਇਬ ਹੋਣ ਦੇ ਪਿੱਛੇ ਵੀ ਇਹਨਾਂ ਏਲੀਅਨਸ ਦਾ ਹੀ ਹੱਥ ਹੈ, ਜਿਹੜੇ ਉਸ ਰਾਤ ਇਸ ਕਬੀਲੇ ਦੇ ਵਿੱਚ ਉਤਰੇ ਤੇ ਇੱਥੋਂ ਦੇ ਲੋਕਾਂ ਦੇ ਨਾਲ ਨਾਲ ਇੱਥੋਂ ਦੇ ਪਾਲਤੂ ਜਾਨਵਰਾਂ ਨੂੰ ਵੀ ਆਪਣੇ ਨਾਲ ਲੈ ਗਏ। ਪਰ ਇਹ ਗੱਲ ਲਿਖਣ ਵਾਲੇ ਲੇਖਕਾਂ ਦੇ ਕੋਲ ਇਹ ਗੱਲ ਨੂੰ ਸਾਬਤ ਕਰਨ ਦਾ ਕੋਈ ਠੋਸ ਸਬੂਤ ਨਹੀਂ ਸੀ। ਉਹ ਸਿਰਫ ਸ਼ਿਕਾਰੀ ਦੀਆਂ ਗੱਲਾਂ ਦੇ ਉੱਪਰ ਹੀ ਨਿਰਭਰ ਹੋ ਕੇ ਲਿਖ ਰਹੇ ਸਨ। ਇਹੀ ਕਾਰਨ ਸੀ ਕਿ ਕੈਨੇਡਾ ਦੇ ਲੋਕਾਂ ਨੇ ਤੇ ਉੱਥੋਂ ਦੀ ਪੁਲਿਸ ਨੇ ਏਲੀਅਨ ਦੀ ਕਹਾਣੀ ਦੇ ਉੱਪਰ ਕੋਈ ਜ਼ਿਆਦਾ ਯਕੀਨ ਨਹੀਂ ਕੀਤਾ। ਕਈ ਦੂਜੇ ਲੋਕਾਂ ਨੇ ਵੀ ਸਮੇਂ-ਸਮੇਂ ਤੇ ਕਈ ਤਰਕ ਦਿੱਤੇ ਅਤੇ ਇਸ ਕਬੀਲੇ ਦੇ ਗਾਇਬ ਹੋਣ ਦੇ ਪਿੱਛੇ ਕਈ ਥਿਊਰੀਆਂ ਦੱਸੀਆਂ, ਪਰ ਕੋਈ ਵੀ ਸੱਚ ਦੇ ਨੇੜੇ-ਤੇੜੇ ਨਹੀਂ ਸੀ, ਜਾਂ ਆਪਾਂ ਕਹਿ ਸਕਦੇ ਹਾਂ ਕੋਈ ਵੀ ਸਬੂਤਾਂ ਦੇ ਨੇੜੇ-ਤੇੜੇ ਨਹੀਂ ਸੀ। ਉੱਥੇ ਕਈ ਲੋਕਾਂ ਨੇ ਇਹ ਵੀ ਥਿਊਰੀ ਸਾਹਮਣੇ ਰੱਖੀ ਕਿ ਜਿਹੜਾ ਜੋਈ ਸ਼ਿਕਾਰੀ ਗਿਆ ਸੀ ਇਸ ਕਬੀਲੇ ਦੇ ਵਿੱਚ, ਉਸ ਨੇ ਹੀ ਸਾਰੇ ਕਬੀਲੇ ਨੂੰ ਮਾਰ ਦਿੱਤਾ ਸੀ, ਕਿਉਂਕਿ ਕਬੀਲੇ ਵਾਲਿਆਂ ਦੇ ਗਾਇਬ ਹੋਣ ਤੋਂ ਬਾਅਦ ਜੋਈ ਹੀ ਪਹਿਲਾ ਇਨਸਾਨ ਸੀ ਜਿਹੜਾ ਇਸ ਕਬੀਲੇ ਦੇ ਵਿੱਚ ਗਿਆ ਸੀ। ਇਹ ਥਿਊਰੀ ਵਾਲਿਆਂ ਦਾ ਕਹਿਣਾ ਸੀ ਕਿ ਜੋਈ ਨੇ ਮੌਕਾ ਮਿਲਣ ਤੇ ਇਹ ਸਾਰੇ ਕਬੀਲੇ ਦੇ ਲੋਕਾਂ ਨੂੰ ਮਾਰ ਦਿੱਤਾ ਤੇ ਮਾਰ ਕੇ ਉਹਨਾਂ ਨੂੰ ਬਰਫ਼ ਦੀ ਝੀਲ ਦੇ ਵਿੱਚ ਸੁੱਟ ਦਿੱਤਾ ਸੀ। ਤੇ 6 ਮਹੀਨਿਆਂ ਬਾਅਦ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਹੈ, ਇਹ ਝੀਲ ਦੇ ਉੱਪਰ ਬਰਫ਼ ਦੀ ਮੋਟੀ ਚਾਦਰ ਬਣ ਜਾਂਦੀ ਹੈ ਤੇ ਜਦੋਂ ਝੀਲ ਦੇ ਉੱਪਰ ਮੋਟੀ ਬਰਫ਼ ਦੀ ਪਰਤ ਬਣ ਜਾਂਦੀ ਹੈ, ਉਸ ਤੋਂ ਬਾਅਦ ਜੋਈ ਜਾ ਕੇ ਪੁਲਿਸ ਨੂੰ ਇਹ ਘਟਨਾ ਦੀ ਸੂਚਨਾ ਦਿੰਦਾ ਹੈ। ਪਰ ਇਹ ਥਿਊਰੀ ਨੂੰ ਵੀ ਕੋਈ ਚੀਜ਼ ਸਾਬਤ ਨਹੀਂ ਕਰਦੀ ਸੀ। ਅੱਜ ਤੱਕ ਵੀ ਐਸਕੀਮੋ ਕਬੀਲੇ ਦੇ ਲੋਕਾਂ ਦਾ ਕੁਝ ਵੀ ਪਤਾ ਨਹੀਂ ਲੱਗਿਆ ਕਿ ਜੇਕਰ ਉਹ ਮਰ ਗਏ ਨੇ ਤਾਂ ਉਹਨਾਂ ਦੀ ਡੈੱਡ ਬੋਡੀਆਂ ਕਿੱਥੇ ਨੇ, ਜੇਕਰ ਉਹ ਜਿਉਂਦੇ ਨੇ ਤਾਂ ਉਹ ਆਪ ਕਿੱਥੇ ਨੇ। ਸੋ ਇਹ ਸੀ ਜੀ ਨਾਰਥ ਕੈਨੇਡਾ ਦੇ ਵਿੱਚ ਵਸੇ ਹੋਏ ਐਸਕੀਮੋ ਕਬੀਲੇ ਦੀ ਇੱਕ ਸੱਚੀ ਘਟਨਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।